ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ AMRIT DAIRY FARM AKLIA ਦੇ YouTube channel ਤੋਂ। ਅੱਜ ਬਾਈ ਆਪਾਂ ਤੁਹਾਡੇ ਵਾਸਤੇ ਛੋਟਾ ਹਾਥੀ ਲੈ ਕੇ ਆਏ ਹਾਂ। ਇੱਕ ਤਰ੍ਹਾਂ ਦਾ ਛੋਟਾ ਹਾਥੀ ਵੀ ਹੈ ਬਾਈ, ਮੀਣੀ ਝੋਟੀ, ਕਾਲਾ ਸੋਨਾ ਜਿਹਨੂੰ ਕਹਿ ਦਿੰਦੇ ਆ। ਇਹ ਝੋਟੀਆਂ ਦੁੱਧ ਬਹੁਤ ਦਿੰਦੀਆਂ ਨੇ ਮੀਣੀਆਂ। ਸਿੰਗ ਮੋੜਵੇਂ ਆ, ਪਿੰਡਾ ਜਮਾਂ ਐ ਲਸ਼ ਲਸ਼ ਕਰਦਾ। ਤੁਸੀਂ ਦੇਖੋ ਬਾਈ, ਬਣੀ ਬੁਣੀ ਦੇਖੋ ਤੁਸੀਂ ਝੋਟੀ, ਲੇਵਾ ਦੇਖੋ ਤੁਸੀਂ ਝੋਟੀ ਦਾ, ਪੂਰਾ ਵਧੀਆ ਲਾਇਆ ਲੂਇਆ, ਪੂਰਾ ਵਧੀਆ ਹੋਇਆ। ਥਣ ਦੇਖੋ ਪ੍ਰੋਪਰ ਕੱਲਾ ਕੱਲਾ ਪਿਆ ਥਣ, ਚੁਆਈ ਚੂਈ ਨੂੰ ਵੀ ਚੰਗੀ ਹੈ ਬਾਈ ਝੋਟੀ। ਝੋਟੀ ਦੇਖ ਕੇ ਪਤਾ ਲੱਗਦਾ ਬਾਕੀ ਝੋਟੀ ਦਾ। ਤੇ ਬਾਈ ਝੋਟੀ ਨੇ ਹਜੇ ਦੂਜੇ ਸੂਏ ਸੂਣਾ ਗਾ, ਹਜੇ 10 ਦਿਨਾਂ ਦੀ ਬਾਈ ਕਹਿੰਦਾ ਕੱਚੀ ਆ। ਜੇ ਹਿਸਾਬ ਨਾਲ ਬਾਈ ਕਹਿੰਦਾ ਉਸ ਹਿਸਾਬ ਨਾਲ ਤਾਂ ਮੰਨ ਕੇ ਚਲੋ ਬਹੁਤ ਲਾਊਗੀ ਹਜੇ ਇਹ। ਤੇ ਬਾਈ ਇਹਨੇ ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ ਤੇ ਦੂਜੇ ਸੂਏ ਆਸ ਆ ਵੀ 16 ਪਲੱਸ ਕੱਢੂਗੀ ਦੁੱਧ ਤਾਂ ਇਹ, ਜੇ ਕਿਸੇ ਮੇਰੇ ਵੀਰ ਕੋਲੇ ਚੰਗੇ ਕੋਲੇ ਵਾਗੀ ਤਾਂ। ਬਾਈ ਇਹ ਪਿੰਡ ਸੁਖਚੈਨ, ਜਿਲ੍ਹਾ ਸਿਰਸਾ ਬਾਈ ਕੋਲੇ ਖੜੀ ਆ। ਤੁਹਾਨੂੰ ਫੇਰ ਦੱਸ ਦਈਏ, ਇਹ ਸਿਰਸੇ 'ਚ ਆ, ਸੁਖਚੈਨ ਪਿੰਡ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੋਈ ਇਹ ਝੋਟੀ ਤਾਂ ਬਾਈ ਦਾ ਨੰਬਰ ਸਕਰੀਨ 'ਤੇ ਦਿੱਤਾ ਹੋਇਆ, ਬਾਈ ਨਾਲ ਮੁੱਲਵਾੜੀ ਕਰ ਸਕਦਾ ਫੋਨ ਲਾ ਕੇ। ਤੇ ਜੇ ਕਿਸੇ ਨੇ ਇੱਦਾਂ ਦੀਆਂ ਵੀਡੀਓ ਆਪਣੇ ਤੋਂ ਬਣਵਾਉਣੀਆਂ ਨੇ ਜਾਂ ਇੱਦਾਂ ਦੀਆਂ ਵੀਡੀਓ ਸੋਹਣੀਆਂ ਸੋਹਣੀਆਂ ਦੇਖਣੀਆਂ ਨੇ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ 9814092012 ਅਤੇ ਆਪਣਾ YouTube channel AMRIT DAIRY FARM AKLIA ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।